ਇੱਕ ਗਲਾਸ ਗਰਮ ਪਾਣੀ ਲੈਣਾ ਹੈ, 2 ਚਮਚ ਐਪਲ ਸਾਈਡਰ ਵਿਨੇਗਰ ਦੇ ਵਿੱਚ ਐਡ ਕਰਨੇ ਆ, ਅੱਧਾ ਚਮਚ ਮਿੱਠਾ ਸੋਡਾ ਪਾਉਣਾ ਹੈ ਔਰ ਉਸ ਗਰਮ-ਗਰਮ ਪਾਣੀ ਨੂੰ ਚਾਹ ਦੀ ਤਰ੍ਹਾਂ ਪੀਣਾ ਹੈ। ਜਿਨ੍ਹਾਂ ਦੇ ਆਲਰੇਡੀ ਸਟੋਨ ਬਣ ਰਹੇ ਨੇ ਪਿੱਤੇ 'ਚ ਚਾਹੇ ਗੁਰਦੇ 'ਚ, ਚਾਹੇ ਪਿੱਤੇ 'ਚ ਪੱਥਰੀ ਬਣੀ ਚਾਹੇ ਗੁਰਦੇ 'ਚ, ਇਹ ਸੇਮ ਫਾਰਮੂਲਾ ਦਿਨ 'ਚ ਦੋ ਵਾਰੀ ਲੈਣਾ ਸ਼ੁਰੂ ਕਰ ਦਿਓ। 90 ਦਿਨ ਲੈ ਕੇ, ਲੈਣ ਤੋਂ ਪਹਿਲਾਂ ਆਪਣਾ ਅਲਟਰਾਸਾਊਂਡ ਕਰਵਾ ਲਓ, 90 ਦਿਨ ਲਗਾਤਾਰ ਯੂਜ਼ ਕਰਨ ਤੋਂ ਬਾਅਦ ਫਿਰ ਕਰਵਾ ਲਓ। ਜਾਨ ਤਾਂ ਤੁਹਾਡੀ 15-20 ਦਿਨ 'ਚ ਇਹਨੇ ਸੌਖੀ ਕਰ ਦੇਣੀ ਹੈ। 90 ਦਿਨ ਬਾਅਦ ਕਰਵਾਉਣ ਦਾ ਮਤਲਬ ਹੈ ਤੁਹਾਨੂੰ ਇਹ ਦਿਖ ਜਾਏਗਾ ਕਿ ਇਹਨੇ ਸਾਈਜ਼ ਵੀ ਘਟਾਇਆ ਤੁਹਾਡਾ ਨਾਲ ਦੀ ਨਾਲ।
ਯਾਨੀ ਆਪਰੇਸ਼ਨ ਦੀ ਨੌਬਤ ਨਹੀਂ ਆਊਗੀ?
ਬਿਲਕੁਲ, ਆਲਰੇਡੀ, ਕਿਉਂਕਿ ਕਈ ਵਾਰੀ ਨਾ ਐਵੇਂ 2-2 3-3 mm ਤੇ ਹੀ ਆਪਰੇਸ਼ਨ ਵਾਲੀ ਤੁਰ ਜਾਂਦੇ ਅਸੀਂ, ਤਾਂ ਉਹਨਾਂ ਚੀਜ਼ਾਂ ਦੇ ਉੱਤੇ ਫਿਰ ਉਹ ਸਾਨੂੰ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਬਾਡੀ ਤੇ ਕਰਨੇ ਨਹੀਂ ਪੈਣਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਡੇ ਲਈ ਸਮਾਂ ਕੱਢਿਆ ਤੇ ਬੜੀ ਡਿਟੇਲ ਦੇ ਵਿੱਚ ਚਾਹ ਨੂੰ ਲੈ ਕੇ, ਮਿਠਾਈਆਂ ਨੂੰ ਲੈ ਕੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ।
ਸ਼ੁਕਰੀਆ ਜੀ। ਡੇਲੀ ਪੋਸਟ ਪੰਜਾਬੀ ਹਮੇਸ਼ਾ ਦੀ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਦੇਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਮਿਲਦਾ ਰਹੇ, ਸਾਡੀ ਰਿਸਰਚ ਟੀਮ ਵੱਲੋਂ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਮੁਹੱਈਆ ਕਰਵਾਉਂਦੇ ਰਵਾਂਗੇ। ਇੱਕ ਗਲਾਸ ਗਰਮ ਪਾਣੀ ਲੈਣਾ ਹੈ, 2 ਚਮਚ ਐਪਲ ਸਾਈਡਰ ਵਿਨੇਗਰ ਦੇ ਵਿੱਚ ਐਡ ਕਰਨੇ ਆ, ਅੱਧਾ ਚਮਚ ਮਿੱਠਾ ਸੋਡਾ ਪਾਉਣਾ ਹੈ ਔਰ ਉਸ ਗਰਮ-ਗਰਮ ਪਾਣੀ ਨੂੰ ਚਾਹ ਦੀ ਤਰ੍ਹਾਂ ਪੀਣਾ ਹੈ। ਜਿਨ੍ਹਾਂ ਦੇ ਆਲਰੇਡੀ ਸਟੋਨ ਬਣ ਰਹੇ ਨੇ ਪਿੱਤੇ 'ਚ ਚਾਹੇ ਗੁਰਦੇ 'ਚ, ਚਾਹੇ ਪਿੱਤੇ 'ਚ ਪੱਥਰੀ ਬਣੀ ਚਾਹੇ ਗੁਰਦੇ 'ਚ, ਇਹ ਸੇਮ ਫਾਰਮੂਲਾ ਦਿਨ 'ਚ ਦੋ ਵਾਰੀ ਲੈਣਾ ਸ਼ੁਰੂ ਕਰ ਦਿਓ। 90 ਦਿਨ ਲੈ ਕੇ, ਲੈਣ ਤੋਂ ਪਹਿਲਾਂ ਆਪਣਾ ਅਲਟਰਾਸਾਊਂਡ ਕਰਵਾ ਲਓ, 90 ਦਿਨ ਲਗਾਤਾਰ ਯੂਜ਼ ਕਰਨ ਤੋਂ ਬਾਅਦ ਫਿਰ ਕਰਵਾ ਲਓ। ਜਾਨ ਤਾਂ ਤੁਹਾਡੀ 15-20 ਦਿਨ 'ਚ ਇਹਨੇ ਸੌਖੀ ਕਰ ਦੇਣੀ ਹੈ। 90 ਦਿਨ ਬਾਅਦ ਕਰਵਾਉਣ ਦਾ ਮਤਲਬ ਹੈ ਤੁਹਾਨੂੰ ਇਹ ਦਿਖ ਜਾਏਗਾ ਕਿ ਇਹਨੇ ਸਾਈਜ਼ ਵੀ ਘਟਾਇਆ ਤੁਹਾਡਾ ਨਾਲ ਦੀ ਨਾਲ।
ਯਾਨੀ ਆਪਰੇਸ਼ਨ ਦੀ ਨੌਬਤ ਨਹੀਂ ਆਊਗੀ?
ਬਿਲਕੁਲ, ਆਲਰੇਡੀ, ਕਿਉਂਕਿ ਕਈ ਵਾਰੀ ਨਾ ਐਵੇਂ 2-2 3-3 mm ਤੇ ਹੀ ਆਪਰੇਸ਼ਨ ਵਾਲੀ ਤੁਰ ਜਾਂਦੇ ਅਸੀਂ, ਤਾਂ ਉਹਨਾਂ ਚੀਜ਼ਾਂ ਦੇ ਉੱਤੇ ਫਿਰ ਉਹ ਸਾਨੂੰ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਬਾਡੀ ਤੇ ਕਰਨੇ ਨਹੀਂ ਪੈਣਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਡੇ ਲਈ ਸਮਾਂ ਕੱਢਿਆ ਤੇ ਬੜੀ ਡਿਟੇਲ ਦੇ ਵਿੱਚ ਚਾਹ ਨੂੰ ਲੈ ਕੇ, ਮਿਠਾਈਆਂ ਨੂੰ ਲੈ ਕੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ।
ਸ਼ੁਕਰੀਆ ਜੀ। ਡੇਲੀ ਪੋਸਟ ਪੰਜਾਬੀ ਹਮੇਸ਼ਾ ਦੀ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਦੇਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਮਿਲਦਾ ਰਹੇ, ਸਾਡੀ ਰਿਸਰਚ ਟੀਮ ਵੱਲੋਂ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਮੁਹੱਈਆ ਕਰਵਾਉਂਦੇ ਰਵਾਂਗੇ। ਇੱਕ ਗਲਾਸ ਗਰਮ ਪਾਣੀ ਲੈਣਾ ਹੈ, 2 ਚਮਚ ਐਪਲ ਸਾਈਡਰ ਵਿਨੇਗਰ ਦੇ ਵਿੱਚ ਐਡ ਕਰਨੇ ਆ, ਅੱਧਾ ਚਮਚ ਮਿੱਠਾ ਸੋਡਾ ਪਾਉਣਾ ਹੈ ਔਰ ਉਸ ਗਰਮ-ਗਰਮ ਪਾਣੀ ਨੂੰ ਚਾਹ ਦੀ ਤਰ੍ਹਾਂ ਪੀਣਾ ਹੈ। ਜਿਨ੍ਹਾਂ ਦੇ ਆਲਰੇਡੀ ਸਟੋਨ ਬਣ ਰਹੇ ਨੇ ਪਿੱਤੇ 'ਚ ਚਾਹੇ ਗੁਰਦੇ 'ਚ, ਚਾਹੇ ਪਿੱਤੇ 'ਚ ਪੱਥਰੀ ਬਣੀ ਚਾਹੇ ਗੁਰਦੇ 'ਚ, ਇਹ ਸੇਮ ਫਾਰਮੂਲਾ ਦਿਨ 'ਚ ਦੋ ਵਾਰੀ ਲੈਣਾ ਸ਼ੁਰੂ ਕਰ ਦਿਓ। 90 ਦਿਨ ਲੈ ਕੇ, ਲੈਣ ਤੋਂ ਪਹਿਲਾਂ ਆਪਣਾ ਅਲਟਰਾਸਾਊਂਡ ਕਰਵਾ ਲਓ, 90 ਦਿਨ ਲਗਾਤਾਰ ਯੂਜ਼ ਕਰਨ ਤੋਂ ਬਾਅਦ ਫਿਰ ਕਰਵਾ ਲਓ। ਜਾਨ ਤਾਂ ਤੁਹਾਡੀ 15-20 ਦਿਨ 'ਚ ਇਹਨੇ ਸੌਖੀ ਕਰ ਦੇਣੀ ਹੈ। 90 ਦਿਨ ਬਾਅਦ ਕਰਵਾਉਣ ਦਾ ਮਤਲਬ ਹੈ ਤੁਹਾਨੂੰ ਇਹ ਦਿਖ ਜਾਏਗਾ ਕਿ ਇਹਨੇ ਸਾਈਜ਼ ਵੀ ਘਟਾਇਆ ਤੁਹਾਡਾ ਨਾਲ ਦੀ ਨਾਲ।
ਯਾਨੀ ਆਪਰੇਸ਼ਨ ਦੀ ਨੌਬਤ ਨਹੀਂ ਆਊਗੀ?
ਬਿਲਕੁਲ, ਆਲਰੇਡੀ, ਕਿਉਂਕਿ ਕਈ ਵਾਰੀ ਨਾ ਐਵੇਂ 2-2 3-3 mm ਤੇ ਹੀ ਆਪਰੇਸ਼ਨ ਵਾਲੀ ਤੁਰ ਜਾਂਦੇ ਅਸੀਂ, ਤਾਂ ਉਹਨਾਂ ਚੀਜ਼ਾਂ ਦੇ ਉੱਤੇ ਫਿਰ ਉਹ ਸਾਨੂੰ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਬਾਡੀ ਤੇ ਕਰਨੇ ਨਹੀਂ ਪੈਣਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਡੇ ਲਈ ਸਮਾਂ ਕੱਢਿਆ ਤੇ ਬੜੀ ਡਿਟੇਲ ਦੇ ਵਿੱਚ ਚਾਹ ਨੂੰ ਲੈ ਕੇ, ਮਿਠਾਈਆਂ ਨੂੰ ਲੈ ਕੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ।
ਸ਼ੁਕਰੀਆ ਜੀ। ਡੇਲੀ ਪੋਸਟ ਪੰਜਾਬੀ ਹਮੇਸ਼ਾ ਦੀ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਦੇਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਮਿਲਦਾ ਰਹੇ, ਸਾਡੀ ਰਿਸਰਚ ਟੀਮ ਵੱਲੋਂ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਮੁਹੱਈਆ ਕਰਵਾਉਂਦੇ ਰਵਾਂਗੇ।